ਵਿਜ਼ਿਟ ਕੀਤੀ ਗਈ ਹੈ, ਢਾਬਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਮਕਸਦ ਹੈ?
ਇਹ ਵੈਸੇ ਆਲ ਓਵਰ ਸਾਰੇ ਸਟੇਟ 'ਚ ਡੀਜੀਪੀ ਸਰ ਦੀ ਇੰਸਟਰਕਸ਼ਨਸ ਹੈਗੀਆਂ ਨੇ। ਆਲ ਓਵਰ ਸਟੇਟ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸੇ ਸਬੰਧ 'ਚ ਜਿਹੜਾ ਅੱਜ ਸਾਰੇ ਜਿੰਨੇ ਆਪਣੇ ਹੋਟਲ, ਢਾਬੇ ਤੇ ਸਪਾਜ਼ ਹੈਗੇ ਆ, ਹੁੱਕਾ ਬਾਰ ਹੈਗੇ ਆ, ਇਹ ਸਾਰਿਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਲੋਕਾਂ ਤੋਂ ਵੀ ਫੀਡਬੈਕ ਤੇ ਹੋਰ ਵੀ ਆ ਰਹੀ ਹੈ ਕਿ ਜਿਹੜੇ ਇਹ ਕੁਛ ਇਸ ਦੀ ਆੜ 'ਚ ਨਸ਼ਾ ਵਗੈਰਾ ਸਪਲਾਈ ਕਰਦੇ ਆ ਤੇ ਜਿਹੜਾ ਕਿ ਆਮ ਪਬਲਿਕ ਨੂੰ ਪਤਾ ਨਹੀਂ ਲੱਗਦਾ, ਸ਼ੋਅ ਨਹੀਂ ਹੋਣ ਦਿੰਦਾ। ਸੋ ਇਸੇ ਕਰਕੇ ਅੱਜ ਇਹ ਮੁਹਿੰਮ ਚਲਾਈ ਹੈ। ਇਹ ਸਾਰੇ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਚੱਲ ਰਹੀ ਹੈ, ਆਲ ਓਵਰ ਸਟੇਟ ਵੀ ਚੱਲ ਰਹੀ ਹੈ। ਤੇ ਅਸੀਂ ਇਹਦੇ ਜਿਹੜਾ ਸੀਰੀਅਸਲੀ ਜਿਹੜਾ ਹੈਗਾ ਪਾਰਟੀਆਂ ਬਣਾ ਕੇ ਤੇ ਹਰ ਇੱਕ ਪਾਰਟੀ ਦੇ ਇੰਚਾਰਜ ਸਾਡੇ ਡੀਐਸਪੀ ਸਾਹਿਬਾਨ ਹਨ, ਨਾਲ ਟੀਮ ਦਿੱਤੀ ਗਈ ਹੈ। ਤੇ ਅਸੀਂ ਇਹ ਸਾਰੇ ਜਿਹੜੇ ਹੋਟਲ, ਸਪਾ, ਹੁੱਕਾ ਬਾਰ ਹੋ ਗਏ ਤੇ ਤੁਹਾਡੇ ਢਾਬੇ, ਜਿੱਥੇ ਸਾਨੂੰ ਰਿਪੋਰਟਸ ਵੀ ਮਿਲੀਆਂ ਵੀ ਕਿਤੇ ਕੰਮ ਚੱਲ ਰਿਹਾ, ਉੱਥੇ ਸਾਰੇ ਚੈਕਿੰਗ ਚੱਲ ਰਹੀ ਹੈ। ਤੇ ਇਹ ਚੈਕਿੰਗ ਸ਼ਾਮ ਤੱਕ ਚੱਲਣੀ ਹੈ। ਉਸ ਤੋਂ ਬਾਅਦ ਫਿਰ ਜੋ ਵੀ ਅੱਗੇ ਜਿਹੜਾ ਹੈਗਾ ਇਹਦਾ ਰਿਜ਼ਲਟ ਆਊਗਾ, ਉਹ ਜ਼ਰੂਰ ਦੱਸਿਆ ਜਾਊਗਾ। ਬਟ ਸਾਡਾ ਮੇਨ ਮਕਸਦ ਜਿਹੜਾ ਇਹਦਾ ਇਹੀ ਹੈ ਕਿ ਜਿਹੜਾ ਨਸ਼ੇ ਨੂੰ ਆਪਾਂ ਬੰਦ ਕਰ ਸਕੀਏ ਤੇ ਜਿੰਨੇ ਵੀ ਆਪਾਂ ਨਸ਼ੇ ਦੇ ਆੜ 'ਚ ਚੱਲ ਰਹੀਆਂ ਨੇ, ਚਾਹੇ ਉਹ ਇੱਕ ਢਾਬਾ ਹੀ ਆ, ਬੰਦਾ ਆਪਦੀ ਰੋਜੀ ਰੋਟੀ ਕਮਾ ਰਿਹਾ, ਨੋ ਡਾਊਟ ਢਾਬਾ ਹੈਗਾ, ਉਹਨੇ ਕਮਾਈ ਕਰਨੀ, ਉਹਦੇ ਕਮਾਈ ਦਾ ਸਾਧਨ ਆ। ਉਸ ਕਮਾਈ ਦੇ ਸਾਧਨ 'ਤੇ ਅਸੀਂ ਬ੍ਰੇਕ ਨਹੀਂ ਲਾ ਸਕਦੇ, ਪਰ ਜੇ ਉਸ ਦੀ ਆੜ 'ਚ ਗਲਤ ਕੰਮ ਕਰੂਗਾ ਤਾਂ ਫਿਰ ਜਿਹੜਾ ਹੈਗਾ ਉਹ ਬਖਸ਼ਿਆ ਨਹੀਂ ਜਾਊਗਾ।
ਹਦਾਇਤਾਂ ਕਿਸ ਤਰ੍ਹਾਂ ਦੀਆਂ ਜਾਰੀ ਕੀਤੀਆਂ ਗਈਆਂ?
ਹਦਾਇਤਾਂ ਇਹਨਾਂ ਨੂੰ ਬੜੀ ਕਲੀਅਰ ਕੱਟ, ਇੱਕ ਤਾਂ ਇਹ ਕਹਤਾ ਹੈਗਾ ਕਿ ਟਾਈਮਿੰਗ ਹੋਣਾ ਹੈਗਾ, ਜੋ ਟਾਈਮਿੰਗ ਹੈ ਉਹ ਸਾਰਿਆਂ ਲਈ ਇੱਕ ਟਾਈਮਿੰਗ ਹੋਊਗਾ, ਉਸ ਸਮੇਂ ਤੁਹਾਡਾ ਢਾਬਾ ਬੰਦ ਹੋ ਜਾਊਗਾ। ਜੇ ਤੁਸੀਂ ਐਂ ਹੀ ਦੇਰ ਰਾਤ ਤੱਕ ਖੋਲੋਗੇ ਤਾਂ ਤੁਸੀਂ ਕ੍ਰਾਈਮ ਨੂੰ ਇਨਵਾਈਟ ਕਰ ਰਹੇ ਹੋ। ਸੋ ਉਹ ਬੜੀਆਂ ਸਟ੍ਰਿਕਟ ਇੰਸਟਰਕਸ਼ਨਸ ਕਰਤੀਆਂ ਹੈਗੀਆਂ, ਇਹਨਾਂ ਨੂੰ ਦੱਸਤਾ ਹੈਗਾ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਤੁਸੀਂ ਕਰਨਾ।